ਇਸ ਗੱਦਾਰਾਂ ਕੋਲੋਂ, ਇਸ ਸੁਖਬੀਰ ਬਾਦਲ ਮਹੰਤ ਕੋਲੋਂ Akali Dal, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਆਜ਼ਾਦ ਕਰਾਉਣ ਦਾ ਟਾਈਮ ਆ ਗਿਆ। ਇਹ ਪ੍ਰਕਾਸ਼ ਸਿੰਘ ਬਾਦਲ, ਉਹ ਯਾਰ ਮਰੇ ਦਾ ਤੇ ਇਹ ਸੁਣਿਆ ਸੀ ਕਿ ਮਰੇ ਨੂੰ ਖਿਤਾਬ ਦਿੱਤਾ ਜਾਂਦਾ, ਪਹਿਲੀ ਵਾਰ ਹੋਇਆ ਸੁਖਬੀਰ ਤੇਰੇ ਪਿਓ ਕੋਲ ਤੇ ਮਰੇ ਕੋਲੋਂ ਜਿਹੜਾ ਫਖਰੇ ਕੌਮ ਦਾ ਖਿਤਾਬ ਲੈ ਲਿਆ, ਤੈਨੂੰ ਤੇ ਉਸੇ ਦਿਨ ਹੀ ਆਪਣੇ ਘਰ ਬਹਿ ਕੇ ਮੂੰਹ ਕਾਲਾ ਕਰਕੇ ਬਹਿਣਾ ਚਾਹੀਦਾ ਕਿ ਮੇਰੇ ਬਾਪ ਦੀ ਇਹ ਦੁਰਦਸ਼ਾ ਹੋਈ ਆ। ਸਿੱਖ ਰਾਜ ਨੂੰ ਜੇ ਕਿਸੇ ਨੇ ਖਤਮ ਕੀਤਾ ਤੇ ਉਹ ਸੁੰਦਰ ਸਿੰਘ, ਜਿਹੜਾ ਇਹਨਾਂ ਦਾ ਵੱਡਾ ਸੁੰਦਰ ਸਿੰਘ ਮਜੀਠੀਆ, ਉਹਨੇ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜੇ ਕਿਸੇ ਨੇ ਖਤਮ ਕੀਤਾ ਤੇ ਇਸ ਮਜੀਠੀਏ ਪਰਿਵਾਰ ਨੇ ਸਿੱਖ ਰਾਜ ਖਤਮ ਕੀਤਾ। ਇਹ ਗੱਦਾਰ ਗੱਲਾਂ ਕਰੇਗਾ, ਇਹ ਕਰੇਗਾ ਜਿਹਨੇ ਪੰਜਾਬ ਦੀ ਜਵਾਨੀ ਗਰਕ ਕਰਕੇ ਰੱਖ ਦਿੱਤੀ ਨਸ਼ਿਆਂ ਦੇ ਵਿੱਚ। ਅੱਜ ਕਿਉਂ ਡਰਦਾ ਫਿਰਦਾ, ਕਿਉਂ ਆਪਣੇ ਜੀਜੇ ਨੂੰ ਛੱਡ ਦਿੱਤਾ? ਉਹ ਤੂੰ ਭੈਣ ਦਾ ਘਰ ਵਸਾਉਣ ਲੱਗਾ ਕਿ ਉਜਾੜਨ ਲੱਗਾ? ਇਹ ਗੱਦਾਰ ਜੇ ਜਿਹੜਾ ਆਪਣੀ ਭੈਣ ਦਾ ਨਹੀਂ ਬਣਿਆ, ਆਪਣੇ ਜੀਜੇ ਦਾ ਨਹੀਂ ਬਣਿਆ, ਉਹ ਤੁਹਾਡਾ ਪੰਜਾਬੀਓ ਕੀ ਬਣੇਗਾ? ਨਸ਼ਾ ਵੇਚਦਾ ਜੇ। ਯਾਰ ਕੌਣ ਭੁੱਲ ਸਕਦਾ ਪੰਜਾਬੀਆਂ ਨੂੰ? ਪੰਜਾਬੀਆਂ ਨੂੰ ਭਗਵੰਤ ਮਾਨ ਨੂੰ ਕਹਿੰਦਾ ਮੈਂ ਕਿ ਤੂੰ ਨਚਾਰਾ ਪੰਜਾਬ ਨੂੰ ਖਤਮ ਕਰ ਦੇਣ ਲੱਗਾ, ਪਰ ਤੈਨੂੰ ਇੱਕ ਗੱਲ ਦੱਸਦਾ, ਕਾਂਗਰਸੀ ਤੇਰੇ ਅੱਗੇ ਕੋਈ ਝੁਕੇਗਾ ਨਹੀਂ, ਤੇਰੇ ਅੱਗੇ ਖੜਾ ਹੋ ਕੇ ਤੇਰੀ ਜਵਾਬ ਦੇਗਾ। ਬਾਜਵਾ ਸਾਹਿਬ, ਜੋ ਉਹਦਾ ਅਸੈਂਬਲੀ 'ਚ ਕਿਰਦਾਰ ਆ, ਅਸੀਂ ਤੇ ਚਲੇ ਗਏ ਆ, ਸ਼ਰਮ ਆਉਂਦੀ ਸੀ ਕਿ ਕਿਹਦੇ ਸਾਹਮਣੇ ਬੈਠੇ ਆ। ਉੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਬੈਠਾ ਸੀ, ਜਿਹਨੇ ਪੰਜਾਬ ਦਾ ਜਿਹਨੇ ਪੰਜਾਬ ਦਾ ਨਿਰਮਾਤਾ ਸੀ। ਉੱਥੇ ਗਿਆਨੀ ਜੈਲ ਸਿੰਘ ਬੈਠਾ, ਜਿਹਦਾ ਹਿੰਦੁਸਤਾਨ ਦਾ ਰਾਸ਼ਟਰਪਤੀ ਬਣਿਆ। ਤੇ ਉੱਥੇ ਅੱਜ ਕੌਣ ਬਹਿ ਗਿਆ ਜਿਹੜਾ ਕਹਿੰਦਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ? ਕਮਾਲ ਹੋ ਗਈ ਵੀ ਤੇਰੀਆਂ ਅੱਖਾਂ ਦੇ ਵਿੱਚ, ਬਾਜਵਾ ਸਾਹਿਬ ਨੇ ਤੇ ਚੰਗਾ ਵਿਧਾਨ ਸਭਾ 'ਚ ਕਿਹਾ ਸੀ, ਕਹਿੰਦੇ ਤੇਰੀਆਂ ਅੱਖਾਂ 'ਚ ਤੇ ਸਵੇਰ ਦੀ ਗਿੱਡ ਨਹੀਂ ਨਿਕਲੀ ਤੇ ਮੈਂ ਤੇਰੇ ਨਾਲ ਕੀ ਅੱਖਾਂ ਮਿਲਾਵਾਂ। ਰਾਜਾ ਜੀ, ਸਾਨੂੰ ਸਾਰੀ ਕਾਂਗਰਸ ਨੂੰ ਇੱਕ ਗੱਲ ਵਰਕਰੋ ਸੁਣ ਲਓ, ਜੇ ਕੋਈ ਕਹਿੰਦਾ ਕਿ ਕਾਂਗਰਸ ਦੇ ਵਿੱਚ ਕੋਈ ਧੜਾ, ਕੋਈ ਧੜਾ ਨਹੀਂ ਜੇ, ਕਾਂਗਰਸ ਇੱਕ ਆ। ਤੇ ਜਿਹੜਾ ਕੋਈ ਕਹਿੰਦਾ ਮੈਂ ਧੜੇਬਾਜ਼ ਆ, ਅਲੋਕ ਜੀ, ਕੱਲ ਰਾਹੁਲ ਗਾਂਧੀ ਨੇ ਕਿਹਾ ਕਿ ਕਾਂਗਰਸ ਦੇ ਵਿੱਚ ਤੀਹ ਪਰਸੈਂਟ ਜਿਹੜੇ ਬੀਜੇਪੀ ਦੇ ਨੇ, ਇਹ ਆਇਡੈਂਟੀਫਾਈ ਤੁਸੀਂ ਤੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵੇ ਨੇ ਕਰਨਾ। ਜਿਹੜੇ ਕੋਈ ਤੀਹ ਪਰਸੈਂਟ ਕੱਢ ਕੇ ਬਾਹਰ ਮਾਰੋ ਤੇ ਉਹਨਾਂ ਨੂੰ ਲੈ ਕੇ ਆਓ। ਆਪਾਂ ਗੱਲਾਂ ਕਰਦੇ, ਬਾਜਵਾ ਸਾਹਿਬ ਗੁੱਸਾ ਨਾ ਕਰਿਓ, ਆਪਾਂ ਕਹਿੰਦੇ ਨਾ ਸਾਡੇ ਕੋਲ ਬੱਤੀ, ਸਾਡੇ ਨਾਲ ਅਸੀਂ ਬੱਤੀ ਚੋਰ ਨਹੀਂ ਗੇ ਲੈਣੇ ਉਹਨਾਂ ਚੋਂ ਇੱਕ ਵੀ। ਅੱਛਾ, ਦੰਦਾਂ ਦੀ ਗੱਲ ਕੀਤੀ ਆ ਉਹ ਉਹਨਾਂ ਬੱਤੀਆਂ ਚੋਂ ਆਹ ਸਾਡੇ ਕੋਲ ਬੈਠੇ ਨੇ, ਟਿਕਟਾਂ ਇਹ ਲੈਣਗੇ ਤੇ ਪੰਜਾਬ ਦੇ ਐਮਐਲਏ ਇਹ ਬਣ ਕੇ ਆਉਣਗੇ। ਅਸੀਂ ਚੋਰ ਕੋਈ ਨਹੀਂ ਕਾਂਗਰਸ 'ਚ ਘੁਸਣ ਦਿਆਂਗੇ। ਯਾਰ ਆਹ ਇੱਕ ਤੁਰ ਪਿਆ ਕੱਲ ਦਾ ਸਿੱਖੀ ਦਾ। ਮੈਨੂੰ ਵੜਿੰਗ ਸਾਹਿਬ ਕਹਿੰਦੇ ਕਿ ਆਪਾਂ ਥੋੜਾ ਥੋੜਾ ਘੱਟ ਬੋਲਣਾ, ਪਬਲਿਕ ਉੱਠ ਪੈਣੀ ਆ। ਮੈਂ ਕਿਹਾ ਪਬਲਿਕ ਨੂੰ ਤੇ ਮਸਾਲਾ ਦੇਣ ਵਾਲਾ ਚਾਹੀਦਾ, ਉੱਠਦੇ ਨਹੀਂਗੇ, ਬੈਠੇ ਹੁੰਦੇ ਆ ਫਿਰ ਸੁਣਨ ਲਈ। ਤੇ ਜੇ ਕੋਈ ਦੋਗਲਾ ਬੰਦਾ ਉੱਠ ਪਏ ਤੇ ਪਬਲਿਕ ਨਾਲ ਹੀ ਕਾਂਗਰਸ ਉੱਠ ਕੇ ਬਾਹਰ ਤੁਰ ਪੈਂਦਾ। ਅੱਜ ਕਾਂਗਰਸੀਓ, Akali Dal ਜਿਹੜੇ ਗੁਰਦੁਆਰੇ ਨੂੰ ਆਜ਼ਾਦ ਕਰਵਾਇਆ ਤੇ ਉਹ ਮੋਰਚਾ ਫੇਰ ਸਾਨੂੰ ਲਾਉਣਾ ਪੈਣਾ। ਪਹਿਲਾ ਮੋਰਚਾ ਲੱਗਾ ਨਨਕਾਣਾ ਸਾਹਿਬ ਦਾ, ਉੱਥੇ ਇੱਕ ਸੌ ਬਾਈ ਜਾਂ ਇੱਕੀ ਸ਼ਹੀਦ ਕੀਤੇ। ਉਹ ਇੱਕ ਸੌ ਬਾਈ ਇੱਕੀ ਜਿਹੜੀਆਂ ਖੋਪਰੀਆਂ ਨਿਕਲੀਆਂ ਸੀ, ਉਹਦੀ ਐਫ ਆਈ ਆਰ ਪੜੋ। ਉੱਥੋਂ ਅੱਠ ਟੋਕਰੇ ਹੱਡੀਆਂ ਦੇ ਇਕੱਠੇ ਕੀਤੇ ਜਿਨ੍ਹਾਂ ਨੂੰ ਨਰਾਣੂ ਮਹੰਤ ਨੇ ਸਾੜ ਦਿੱਤਾ ਸੀ। ਗੁਰੂ ਕੇ ਬਾਗ ਦਾ ਮੋਰਚਾ ਲੱਗਾ, ਚਾਬੀਆਂ ਦਾ ਮੋਰਚਾ ਲੱਗਾ। ਇਕੱਠੇ ਹੋਵੋ, ਇਹ Akali Dal ਦਾ ਪੰਥ ਨਹੀਂ, ਇਹ ਜਿਹੜਾ ਜਿੰਨੇ ਸਹਿਜਧਾਰੀ ਤੇ ਸਿੱਖ ਬੈਠੇ ਨੇ, ਪੱਗਾਂ ਵਾਲੇ ਬੈਠੇ ਆ, ਪੰਥ ਇਹਨਾਂ ਦਾ। ਹੁਣ ਲੋੜ ਆ ਗਈ ਇਸ ਗਦਾਰਾਂ ਕੋਲੋਂ, ਇਸ ਸੁਖਬੀਰ ਬਾਦਲ ਮਹੰਤ ਕੋਲੋਂ Akali Dal, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਆਜ਼ਾਦ ਕਰਾਉਣ ਦਾ ਟਾਈਮ ਆ ਗਿਆ। ਕੱਲ ਕਹਿੰਦੇ ਮੈਨੂੰ ਬਾਜਵਾ ਸਾਹਿਬ ਬੈਠੇ ਕਹਿੰਦੇ ਨੇ ਕਿ ਬਿਕਰਮ ਜਿਹੜਾ ਇਹਨੇ ਕੀ ਕੀਤਾ। ਬਾਜਵਾ ਸਾਹਿਬ ਹਿਸਟਰੀ ਪੜੋ, ਸਿੱਖ ਰਾਜ ਨੂੰ ਜੇ ਕਿਸੇ ਨੇ ਖਤਮ ਕੀਤਾ ਤੇ ਉਹ ਸੁੰਦਰ ਸਿੰਘ, ਜਿਹੜਾ ਇਹਨਾਂ ਦਾ ਵੱਡਾ ਸੁੰਦਰ ਸਿੰਘ ਮਜੀਠੀਆ, ਉਹਨੇ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜੇ ਕਿਸੇ ਨੇ ਖਤਮ ਕੀਤਾ ਤੇ ਇਸ ਮਜੀਠੀਏ ਪਰਿਵਾਰ ਨੇ ਸਿੱਖ ਰਾਜ ਖਤਮ ਕੀਤਾ। ਉਹ ਸਰਦਾਰਗੜ੍ਹ ਵਾਲੀ ਜਿਹੜੀ ਜ਼ਮੀਨ ਆ ਉਹ ਕਿੱਥੋਂ ਮਿਲੀ? ਪੈਂਤੀ ਸੌ ਕਿੱਲਾ ਜਿਹੜੀ ਉੱਥੇ ਲਈ ਆ ਗੋਰਖਪੁਰ ਦੇ ਲਾਗੇ, ਉਹ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਨੂੰ ਤੇ ਮਹਾਰਾਜਾ ਦਲੀਪ ਸਿੰਘ ਨੂੰ ਅਰੈਸਟ ਕਰਾਉਣ ਲਈ ਇਸ ਪਰਿਵਾਰ ਨੇ ਅਰੈਸਟ ਕਰਵਾਇਆ ਤੇ ਉੱਥੇ ਉਹਨਾਂ ਨੂੰ ਜਗੀਰ ਮਿਲੀ। ਇਹ ਗੱਦਾਰ ਗੱਲਾਂ ਕਰੇਗਾ, ਇਹ ਕਰੇਗਾ ਜਿਹਨੇ ਪੰਜਾਬ ਦੀ ਜਵਾਨੀ ਗਰਕ ਕਰਕੇ ਰੱਖ ਦਿੱਤੀ ਨਸ਼ਿਆਂ ਦੇ ਵਿੱਚ, ਇਹ ਕਰੇਗਾ ਗੱਲਾਂ। ਅੱਜ ਕਿਉਂ ਡਰਦਾ ਫਿਰਦਾ, ਕਿਉਂ ਆਪਣੇ ਜੀਜੇ ਨੂੰ ਛੱਡ ਦਿੱਤਾ? ਉਹ ਤੂੰ ਭੈਣ ਦਾ ਘਰ ਵਸਾਉਣ ਲੱਗਾ ਕਿ ਉਜਾੜਨ ਲੱਗਾ? ਇਹ ਗਦਾਰ ਜੇ ਜਿਹੜਾ ਆਪਣੀ ਭੈਣ ਦਾ ਨਹੀਂ ਬਣਿਆ, ਆਪਣੇ ਜੀਜੇ ਦਾ ਨਹੀਂ ਬਣਿਆ, ਉਹ ਤੁਹਾਡਾ ਪੰਜਾਬੀਓ ਕੀ ਬਣੇਗਾ? ਨਸ਼ਾ ਵੇਚਦਾ ਜੇ। ਸਾਨੂੰ ਇਹ ਜਰਵਾਣਿਆਂ ਕੋਲੋਂ, ਇਹ ਪ੍ਰਕਾਸ਼ ਸਿੰਘ ਬਾਦਲ, ਉਹ ਯਾਰ ਮਰੇ ਦਾ ਤੇ ਇਹ ਸੁਣਿਆ ਸੀ ਕਿ ਮਰੇ ਨੂੰ ਖਿਤਾਬ ਦਿੱਤਾ ਜਾਂਦਾ, ਪਹਿਲੀ ਵਾਰ ਹੋਇਆ ਸੁਖਬੀਰ ਤੇਰੇ ਪਿਓ ਕੋਲ ਤੇ ਮਰੇ ਕੋਲੋਂ ਜਿਹੜਾ ਫਖਰੇ ਕੌਮ ਦਾ ਖਿਤਾਬ ਲੈ ਲਿਆ, ਤੈਨੂੰ ਤੇ ਉਸੇ ਦਿਨ ਹੀ ਆਪਣੇ ਘਰ ਬਹਿ ਕੇ ਮੂੰਹ ਕਾਲਾ ਕਰਕੇ ਬਹਿਣਾ ਚਾਹੀਦਾ ਕਿ ਮੇਰੇ ਬਾਪ ਦੀ ਇਹ ਦੁਰਦਸ਼ਾ ਹੋਈ ਆ। Akali Dal ਤੇ ਖਤਮ ਜੇ। ਬਾਜਵਾ ਸਾਹਿਬ ਹੁਣ ਤਕੜੇ ਹੋ ਕੇ ਸਾਰੇ ਪੈ ਜਾਓ ਕਾਂਗਰਸੀ, ਤੇ ਜਿੱਥੇ ਜਿੱਥੇ ਕੋਈ ਲੱਭਦਾ ਉੱਥੇ ਜਾ ਕੇ ਪੰਜਾਬ ਦੀ ਗੱਲ ਕਰੀਏ, ਉੱਥੇ ਜਾ ਕੇ ਦੱਸੀਏ ਕਿ ਪੰਜਾਬੀਆਂ ਨੇ ਤੇ ਕਾਂਗਰਸ ਦਾ ਇਸ ਆਜ਼ਾਦੀ ਦੇ ਵਿੱਚ ਕੀ ਯੋਗਦਾਨ ਆ। ਸਾਡੇ ਬੱਚੇ ਭੁੱਲ ਗਏ ਜੇ। ਅੱਜ ਜੇ ਅਸੀਂ ਬੈਠੇ ਹਾਂ ਸਟੇਜ ਤੇ ਖਲੋਤੇ ਹਾਂ, ਇਹਦੇ ਚ ਹਿੰਦੁਸਤਾਨ ਦੀ ਆਜ਼ਾਦੀ 'ਚ ਸਾਡਾ ਅੱਸੀ ਪਰਸੈਂਟ ਪੰਜਾਬੀਆਂ ਦਾ ਹਿੱਸਾ। ਤੇ ਅਸੀਂ ਕਿਹੜੇ ਕੰਮਾਂ 'ਚ ਫਿਰਦੇ ਹਾਂ? ਅਸੀਂ ਮੈਂ ਮੋਦੀ ਨੂੰ ਕਹਿੰਦਾ ਜੋ ਕਰਨਾ ਕਰ। ਆ ਜਿਹੜਾ ਭਗਵੰਤ ਮਾਨ ਆ, ਇਹ ਕਹਿੰਦਾ ਮੈਂ ਇੱਦਾਂ ਕਰ ਦਾਂਗਾ। ਉਹ ਤੇਰੀਆਂ ਜੇ ਲੱਤਾਂ 'ਚ ਦਮ ਆ ਤੇ ਕਰਕੇ ਦਿਖਾ, ਤੇਰੀਆਂ ਤੇਰੀਆਂ ਪੂਛਾਂ ਚਕਾ ਦਾਂਗੇ। ਇਹ ਦਮਗਜੇ ਮਾਰਦਾ, ਪਤਾ ਨਹੀਂ ਕਿੱਥੇ ਡਿੱਗਾ ਹੁੰਦਾ। ਕਹਿੰਦਾ ਮੈਂ ਆ ਇੱਕ ਆ ਗਿਆ ਹਾਰਿਆ ਐਮ ਐਲ ਏ, ਉਹਨੂੰ ਵਿਪਾਸਨਾ ਕਿ ਪਤਾ ਨਹੀਂ ਕੀ ਆ, ਕਹਿੰਦੇ ਜੀ ਉਹ ਮੈਡੀਟੇਸ਼ਨ ਕਰਨ ਆਇਆ। ਮੈਡੀਟੇਸ਼ਨ ਕਰਨੀ ਹੈ ਤੇ ਕਿਤੇ ਇਕੱਲਾ ਬਹਿ ਕੇ ਢਾਈ ਤਿੰਨ ਸੌ ਪੁਲਿਸ ਦੇ ਪਹਿਰੇ 'ਚ ਮੈਡੀਟੇਸ਼ਨ ਕਰੇਗਾ। ਉਹ ਪੰਜਾਬ ਲੁੱਟਣ ਆਇਆ ਜੇ, ਉਹ ਅਬਦਾਲੀ ਜੇ, ਉਹ ਧਾੜਵੀ ਆ, ਤੇ ਆਪਾਂ ਪੰਜਾਬ ਨਹੀਂ ਲੁੱਟਣ ਦੇਣਾ। ਅੱਜ ਤਗੜੇ ਹੋ ਕੇ ਪਟਿਆਲੇ ਵਾਲਿਓ ਹੁਣ ਜੂਲੇ ਲਾਹ ਦਿਓ ਜਿਹੜੇ ਕੋਈ ਪੁਰਾਣੇ ਹੈਗੇ ਸੀ। ਜਿਹੜੀ ਹੁਣੇ ਹੀ ਰਾਣਾ ਜੀ ਤੁਸੀਂ ਗੱਲ ਕੀਤੀ ਆ, ਲੀਡਰ ਬਚ ਜਾਂਦੇ ਨੇ ਤੇ ਫਸਦਾ ਕੌਣ ਆ? ਆ ਵਰਕਰ ਫਸ ਜਾਂਦੇ ਜਿਨ੍ਹਾਂ ਨੂੰ ਕੋਈ ਪਿੱਛੇ ਛਡਾਉਣ ਲਈ ਨਹੀਂ ਜਾਂਦਾ। ਲਿਸਟ ਬਣਾ ਲਓ, ਮੈਂ ਬਹੁਤਿਆਂ ਦੀ ਤੇ ਨਹੀਂ ਕਹਿੰਦਾ, ਐਵੇਂ ਕਹੀ ਜਾਂਗੇ ਜੇ ਅਸੀਂ ਲਾਲ ਡਾਇਰੀ ਲਿਖ ਲਈ, ਅਸੀਂ ਚਿੱਟੀ ਲਿਖ ਲਈ, ਕਿਸੇ ਲਿਖਣ ਦੀ ਜ਼ਰੂਰਤ ਨਹੀਂ। ਪੰਜ ਸੱਤ ਆਫੀਸਰ ਨੇ, ਉਹਨਾਂ ਦੇ ਚੁੱਕ ਕੇ ਲਿਸਟ ਕਾਂਗਰਸ ਭਵਨ ਦੇ ਵਿੱਚ ਲਾ ਦਿਓ ਤੇ ਜਿਹੜਾ ਉਹਨਾਂ ਦੀ ਮਦਦ ਕਰੇ ਤੇ ਇਹਨਾਂ ਵਰਕਰਾਂ ਦੇ ਸਾਹਮਣੇ ਕਹਿਣਾ ਵੀ ਹੋਰ ਕੋਈ ਬੋਲੇ ਨਾ ਬੋਲੇ, ਸੁਖਜਿੰਦਰ ਸਿੰਘ ਰੰਧਾਵਾ ਉਸ ਲੀਡਰ ਦੇ ਅਗੇਂਸਟ ਜ਼ਰੂਰ ਬੋਲੂਗਾ ਕਿ ਯਾਰ ਜਿਹੜੇ ਸਾਨੂੰ ਧੱਕੇ ਦੇ ਰਹੇ ਨੇ, ਜਿਹੜੇ ਐਫ ਆਈ ਆਰ ਕਰ ਰਹੇ ਨੇ, ਉਹ ਨਹੀਂ ਬਖਸ਼ੇ ਜਾਣਗੇ। ਇਹਨਾਂ ਨੂੰ ਤੇ ਆ ਝਾੜੂ ਕੇ ਬੌਕਰ ਵਾਲੇ ਜਿਹੜੇ, ਇਹਨਾਂ ਨੂੰ ਤੇ ਬਾਅਦ ਚ ਵੇਖਾਂਗੇ, ਜਿਹੜੇ ਇਹਨਾਂ ਦੇ ਕਹਿਣ ਤੇ ਗਲਤ ਕੰਮ ਕਰ ਰਹੇ ਨੇ ਉਹਨਾਂ ਨੂੰ ਪਹਿਲਾਂ ਠੋਕਾਂਗੇ ਤੇ ਫੇਰ ਪੰਜਾਬ ਸਿੱਧੇ ਰਾਹ ਤੇ ਆਉਣਾ। ਬਹੁਤ ਬਹੁਤ ਤੁਹਾਡਾ ਧੰਨਵਾਦ।